ਜਾਵੇਗੀ। ਪਰ ਜਦੋਂ ਬੂਟਾਂ ਸਮੇਤ ਪਰਿਕਰਮਾ ਵਿੱਚ ਉਤਰ ਆਈ, ਫਿਰ ਗੁਰੂ ਕੇ ਖਾਲਸੇ ਨੇ ਨਹੀਂ ਜਰਿਆ। ਇੱਕ ਕਵੀ ਨੇ ਬੜਾ ਸੋਹਣਾ ਲਿਖਿਆ, ਕਹਿੰਦਾ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਸਾਡੇ ਤਖਤ ਨੂੰ ਘੇਰਾ ਪਾ ਲਿਆ ਏ। ਤੀਰ ਵਾਲੇ ਦੇ ਮੁੱਠੀ ਭਰ ਯੋਧਿਆਂ ਨੇ ਮੱਥਾ ਹਿੰਦ ਦੀ ਫੌਜ ਨਾਲ ਲਾ ਲਿਆ ਏ। ਜਾਣ ਦਿੱਤਾ ਨਾ ਬਾਹਰ ਸ਼ਰਧਾਲੂਆਂ ਨੂੰ, ਬੂਟਾਂ ਸਣੇ ਪਰਿਕਰਮਾ ਵਿੱਚ ਵੜੇ ਫੌਜੀ। ਵਿੱਚ ਧੁੰਦ ਕਰਨ ਆ ਕੇ ਫੈਰ ਲੱਗੇ, ਪੂਰੇ ਬੀਪੀ ਦੇ ਹੱਥੀਂ ਸੀ ਚੜ੍ਹੇ ਫੌਜੀ। ਖੂਨ ਖੋਲ੍ਹਿਆ ਬਾਣੇ ਵਾਲਿਆਂ ਦਾ, ਹੱਥੋਂ ਹੱਥੀਂ ਸਟੇਨ ਗੰਨਾਂ ਸੋਧ ਲਈਆਂ। ਸ਼ੇਰ ਟੁੱਟ ਕੇ ਪੈ ਗਏ ਫਿਰ ਫੌਜ ਉੱਤੇ, ਜਿਹੜੇ ਅੜੇ ਫਿਰ ਅੱਗੇ ਉਹ ਝੜੇ ਫੌਜੀ। ਜਦੋਂ ਸਾਧ ਸੰਗਤ ਜੀ ਗੁਰੂ ਕੇ ਖਾਲਸੇ ਟੁੱਟ ਕੇ ਪੈ ਗਏ ਫੌਜ ਤੇ, ਤੇ ਜਿਹੜੇ ਅਗਾੜੀ ਰੀਂਗਦੇ ਜਾ ਰਹੇ ਸੀਗੇ, ਜਿਨ੍ਹਾਂ ਨੇ ਬੁਲਟ ਪ੍ਰੂਫ ਜੈਕਟਾਂ ਤੇ ਆਪਣੇ ਸਿਰ ਤੇ ਬੁਲਟ ਪ੍ਰੂਫ ਟੋਪ ਪਾਏ ਸੀਗੇ, ਇਹਨਾਂ ਦੀਆਂ ਬੁਲਟ ਪ੍ਰੂਫ ਜੈਕਟਾਂ ਨੂੰ ਚੀਰਦੀਆਂ ਹੋਈਆਂ ਗੋਲੀਆਂ ਗੁਰੂ ਕੇ ਖਾਲਸੇ ਦੀਆਂ ਗਈਆਂ।